ਲਓ ਜੀ, ਡੈਮੋ ਆ 254 ਦੀ ਤੇ 9500 ਮੈਸੀ ਦੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤਿਆਰੀ ਆ ਬਸ, ਹਲ ਹੁਲ ਪਾਉਂਦੇ ਆ ਤੇ ਰੋਟਾਵੇਟਰ ਪਾਉਂਦੇ ਆ ਤੇ ਬੰਦੇ ਦਰਸ਼ਕ ਵੀਰ ਆਈ ਜਾਂਦੇ ਆ। ਤੇ ਜਿਹੜੇ ਵੀਰ ਕਿਸਾਨ ਵੀਰ ਭਰਾਵਾਂ ਲੈਣੇ ਆ ਤੇ ਤਿਆਰੀ ਆ ਬਸ। ਜੇ ਤੁਸੀਂ ਵੀ ਵੀਰੇ ਕਰਵਾਉਣੀ ਆ ਡੈਮੋ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਆ ਜੀ, 9814452465। 154 ਤੇ 9500 ਮੈਸੀ ਦੀ ਡੈਮੋ ਹੋ ਰਹੀ ਹੈ ਜੀ ਅੱਜ ਨਾਨਕਸਰ ਲੋਪੋਵਾੜ ਰਸਤੇ ਦੇ ਉੱਤੇ। ਦਰਸ਼ਕ ਵੀਰ ਆਉਣੇ ਸ਼ੁਰੂ ਹੋ ਚੁੱਕੇ ਆ, 2 ਵਜੇ ਦਾ ਟਾਈਮ ਆ ਦੁਪਹਿਰ ਦਾ। ਤੇ ਜੇ ਆਪਣੇ ਖੇਤ ਦੇ ਵਿੱਚ ਤੁਸੀਂ ਡੈਮੋ ਕਰਵਾਉਣੀ ਹੈ, ਕਿਸੇ ਵੀਰ ਨਾਲ ਟਰੈਕਟਰ ਲੈਣਾ, ਤਾਂ 99147 52465 ਦੇ ਉੱਤੇ ਤੁਸੀਂ ਵੀਰੇ ਕਾਲ ਕਰ ਸਕਦੇ ਆ ਜੀ, 99147 52465 ਦੇ ਉੱਤੇ। ਇੱਕ ਨੰਬਰ ਤੁਹਾਨੂੰ ਹੋਰ ਵੀ ਦੱਸਦੇ ਆ।
89683 99683 05575।
ਦੁਬਾਰਾ ਫੇਰ ਰਿਪੀਟ ਕਰੀ।
99683 05575।
ਠੀਕ ਹੈ, ਉਹ ਦੋਨੇ ਨੰਬਰ ਦੱਸਤੇ, ਸੇਲਸਮੈਨ ਦਾ ਵੀ ਤੇ ਓਨਰ ਦਾ ਵੀ ਜੀ। ਠੀਕ ਹੈ, ਜਿਹੜੇ ਕਿਸੇ ਵੀਰ ਭਰਾ ਡੈਮੋ ਕਰਾਉਣੀ ਹੋਈ ਤਾਂ ਆਪਣੇ ਖੇਤ ਦੇ ਵਿੱਚ ਤੁਸੀਂ ਦੱਸ ਸਕਦੇ ਹੋ, ਸਾਰਾ ਪ੍ਰਬੰਧ ਕਰ ਲੈਣਗੇ। ਤੁਸੀਂ ਸਾਰੀ ਗੱਲਬਾਤ ਕਰ ਲਿਓ, ਜਿਹੜੇ ਵੀਰ ਭਰਾ ਡੈਮੋ ਕਰਾ ਕੇ ਟਰੈਕਟਰ ਲੈਣ ਦੀ ਇੱਛਾ ਹੋਵੇ। ਠੀਕ ਹੈ, ਤਾਂ ਉੱਥੇ ਵੀਰ ਹੁਣੀ ਆ ਜਾਣਗੇ। ਬਾਕੀ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਟਰੈਕਟਰ ਤੁਹਾਨੂੰ ਚੱਲਦੇ ਦਿਖਾਵਾਂਗੇ। 254 ਤੇ ਰੋਟਾਵੇਟਰ ਦੇ ਉੱਤੇ 9500 ਤੇ 254 ਹਲਾਂ ਦੇ ਉੱਤੇ। ਓਂਕਾਰ ਦੇ ਹਲ ਆ ਜਿਹੜਾ ਤਲਵੰਡੀ ਭਾਈ ਕਲਾਂ ਓਂਕਾਰ ਆ। ਇਹ 15 ਹਲ ਆ। ਤੇ ਇਹਨਾਂ ਦੀ ਪਾਵਰ ਦੀ ਗੱਲ ਕਰੀਏ, ਇਹਦੀ CRD ਤੋਂ ਬਿਨਾਂ ਵਾ ਆਹ ਟਰੈਕਟਰ। ਠੀਕ ਹੈ, ਇਹਦੀ 50 HP ਆ। ਵੈਸੇ ਇਹ 55 ਕੈਟੇਗਰੀ 'ਚ ਆ ਜਾਂਦਾ, ਕਾਪੀ ਦਾ ਕਰਕੇ 55 ਚ ਆਉਂਦਾ, ਕਾਪੀ ਦਾ ਕਰਕੇ 50 ਚ ਆਉਂਦਾ, ਕਾਪੀ ਦਾ ਕਰਕੇ। ਠੀਕ ਆ, CRD ਕਿਉਂਕਿ 50 ਤੋਂ ਉੱਪਰ ਪੱਕਾ ਹੀ ਕਰਤਾ ਨਾ ਵੀ ਉਹ CRD ਚ ਆਊਗਾ। ਵੈਸੇ ਇਹਨਾਂ ਦਾ 95 63 ਆਉਂਦਾ ਇੱਕ, 65 HP ਦੇ ਵਿੱਚ ਕਹਿ ਸਕਦੇ ਆਪਾਂ ਉਹਨੂੰ। ਵੈਸੇ ਉਹ 63 ਹੀ ਆ, ਜਾਣੀ ਕਿ ਜ਼ੋਰ ਉਹ 65 67 ਜਿੰਨਾ ਮਾਰ ਜਾਂਦਾ। 63 HP ਚ ਆਉਂਦਾ 95 63, ਉਹ ਵੀ 4x4 ਹੀ ਆ। ਇਹ 2 ਵੀਲ ਚ ਵੀ ਆਉਂਦੇ ਆ ਤੇ 4 4 ਵੀਲ ਚ ਵੀ ਆਉਂਦੇ ਆ। ਜਿਹੜਾ 254 ਵਾ, ਉਹ ਆਉਂਦਾ ਜੀ 49 ਦੇ ਵਿੱਚ, 49 ਦੀ ਕੈਟਾਗਰੀ ਦੇ ਵਿੱਚ, ਸ਼ਟਲ ਲੀਵਰ ਦੇ ਵਿੱਚ ਆ ਉਹ, ਯਾਨੀ ਕਿ ਲੋ ਹਾਈ ਤੇ ਹੱਥ ਦੇ ਵਿੱਚ ਸ਼ਟਲ ਲੀਵਰ ਆ ਇਹਦਾ, ਗਾਂਹ ਗਾਂਹ ਪਿਛਾਂਹ ਕਰਨ ਨੂੰ। ਤੇ ਇਹਨਾਂ ਦੇ ਵਿੱਚ ਗੇਅਰ ਲੋ ਹਾਈ ਦੇ ਵਿੱਚ, ਯਾਨੀ ਕਿ ਤੋਰੇ ਨੂੰ ਘਟਾਉਣ ਵਧਾਉਣ ਵਾਲੇ ਸ਼ਟਲ ਲੀਵਰ ਵੀ ਹੈਗੇ ਆ ਉਹਦੇ ਵਿੱਚ, ਕੱਲਾ ਯਾਨੀ ਕਿ ਬੈਕ ਤੇ ਰਿਵਰਸ ਵਾਲਾ ਅਲੱਗ ਆ ਉਹਦੇ ਵਿੱਚ। ਇੱਕ ਗਰਮੀ ਬਹੁਤ ਜ਼ਿਆਦਾ ਆ ਯਾਰ, ਦੁਪਹਿਰੇ ਦੇ 2, 2:15 ਵੱਜੇ ਆ, ਗਰਮੀ ਬਹੁਤ ਜ਼ਿਆਦਾ ਆ।
75 HP ਵਾਲਾ ਟਰੈਕਟਰ।
ਹਾਂ।
ਇਹ ਕਿਹੜਾ ਜਿਹਨੂੰ ਕਹਿੰਦੇ 15 17 ਹਲ, ਇਹਨਾਂ ਨੂੰ ਕੋਈ ਮਤਲਬ ਨਹੀਂ ਬਣਦਾ, ਤਰਦੇ ਹੁੰਦੇ ਆ ਇਹ।
ਨਹੀਂ ਨਹੀਂ ਨਹੀਂ, ਐਡਾ ਐਵੇਂ ਭੈਣ ਦਾ ਬੇਤੁਕੀ ਆ।
ਜਿਹੜੇ ਜਿਹੜੇ 11 17 ਉਹ ਸਾਰਿਆਂ ਨਾਲੋਂ ਵੱਧ ਲੱਗਦੇ ਆ।
ਹਾਂ,
ਜਿਹੜੇ 15 ਬਣਾ ਲਾ, 17 ਬਣਾ ਲਾ, ਉਹ ਆਏ ਆ
ਉਹਨਾਂ ਦੀ ਤਾਂ ਹਾਈ ਹੈ ਹੀ ਨਹੀਂ।
ਹੋਰ ਆਇਆ।
ਜਾਂ ਯਾਰ ਸਹੀ ਮੈਂ ਹਾਲ 13 13 ਤੱਕ ਪੂਰੇ ਪੂਰੇ ਸਹੀ ਆ, ਸਹੀ ਤੱਕ 13 13 ਵਾ 13 ਆ ਡੂੰਘੇ ਜਿੰਨੇ ਮਰਜ਼ੀ ਦਾ ਟਰੈਕਟਰ ਦਬਦੇ ਨਹੀਂਗੇ, ਠੀਕ ਆ।
13 ਤਾਂ ਜੇ ਤੂੰ 65 60 ਦਾ ਪਾਵਰ ਟਰੈਕਟਰ ਨੇ ਤਵੀਆਂ 18 ਤੋਂ ਵੱਧ ਨਹੀਂ ਕਾਮਯਾਬ।
ਉਦੋਂ ਉੱਪਰ ਜੇ ਮੰਨ ਲਾ ਹੁਣ ਆਪਾਂ ਟਰੈਕਟਰ ਪਹਿਲਾਂ 15 ਹਲ ਬਣਾ ਲਏ ਜਾਂ 17 ਬਣਾ ਲਏ, ਤਾਂ ਉਹ ਤਹਾਂ ਚੱਕਣੇ ਹੀ ਪੈਣੇ ਆ, ਨਹੀਂ ਟਰੈਕਟਰ ਪੂਰਾ ਖਿੱਚਣੇ ਨਹੀਂ।
ਹਾਂ। ਉਹ ਹਲ ਦੇਖ ਲਈ ਵੀਰੇ, ਉਹਦਾ 11 ਦੇ ਫਾਲੇ ਕਿੰਨੇ ਖੜੇ ਆ ਤੇ 13 ਦੇ ਫਾਲੇ ਕਿੰਨੇ ਖੜੇ ਆ। ਆਹ ਜਿਹੜੇ ਦੋ ਤਾਂ ਸੱਟੇ ਹੋਏ ਸੀ ਨਾ, ਉਹ ਫਾਲੇ ਕਿੰਨੇ ਖੜੇ ਤੇ ਦੂਜੇ ਕਿੰਨੇ ਖੜੇ ਆ, ਉਹ ਲਾਈ ਨਹੀਂ ਕਿਤੇ।
ਚੱਲ ਕੋਈ ਨਾ, ਥੋੜਾ ਜਿਹਾ ਕਰਨਾ ਲੰਬਾ
ਲਓ ਜੀ, ਆਪਣਾ ਦਾ ਵੀਰ ਗੁਰਜੀਤ ਆ, ਤੁਸੀਂ ਅਕਸਰ ਦੇਖਦੇ ਹੋਵੋਗੇ ਵੀਡੀਓ ਦੇ ਵਿੱਚ ਆਪਣੇ ਨਾਲ, ਤੇ ਇਹ ਟਰੈਕਟਰਾਂ ਬਾਰੇ ਕੁਛ ਕੁ ਜਾਣਕਾਰੀ ਆਪਾਂ ਨੂੰ ਅੱਜ ਦੇਣਗੇ। ਵੀਰੇ, ਅੱਜ ਆਪਾਂ ਜਿਹੜੀ ਡੈਮੋ ਲਾਈ ਆ ਵੀਰੇ, ਕਿੱਥੇ ਲਾਈ ਆ ਤੇ ਕਿਹੜੇ ਕਿਹੜੇ ਟਰੈਕਟਰ ਆਪਾਂ ਅੱਜ ਲਿਆਂਦੇ ਹੋਏ ਆ?
ਵੀਰੇ ਅੱਜ ਆਪਾਂ ਡੈਮੋ ਲਾਈ ਹੋਈ ਹੈ। ਮੇਨ ਤਾਂ ਚਲੋ ਨਾਨਕਸਰ ਕਹਿ ਸਕਦੇ ਹਾਂ ਆਪਾਂ, ਗੁਰਦੁਆਰਾ ਸਾਹਿਬ ਦੇ ਨਾਲ ਹੀ ਆਪਾਂ, ਨਾਨਕਸਰ ਗੁਰਦੁਆਰਾ ਸਾਹਿਬ ਦੇ ਨਾਲ ਹੀ ਲੋਪੋਗਵਾਰ ਵਾਲੇ ਰਾਹ ਤੇ ਹੈ ਨਾ, ਇੱਧਰ ਡੈਮੋ ਲਾਈ ਆ।
ਲੋਪੋ ਵਾਲਾ ਰਸਤਾ ਨਾ। ਹਾਂਜੀ
ਤੇ ਅੱਜ ਟਰੈਕਟਰ ਲੈ ਕੇ ਆਏ ਹੋਏ ਵੀਰੇ, ਇੱਕ ਤਾਂ ਆਪਾਂ 4 ਵੀਲ 9500 ਲੈ ਕੇ ਆਏ ਹੋਏ ਆ ਤੇ ਦੂਸਰਾ ਟਰੈਕਟਰ 254 ਲੈ ਕੇ ਆਏ ਹੋਏ ਆ, ਉਹ ਵੀ 4 ਵੀਲ ਹੀ ਆ।
ਹਾਂਜੀ, ਠੀਕ ਹੈ, ਓਕੇ।
ਤੇ ਯਾਨੀ ਜ਼ਿਆਦਾ ਜਿਹੜੇ ਆਪਣੇ ਅੱਜ ਕੱਲ੍ਹ ਜਿਹੜੇ ਲੈਂਦੇ ਨੇ ਟਰੈਕਟਰ ਇਹ ਜ਼ਿਆਦਾ, ਤੇ ਉਹਨਾਂ ਕਰਕੇ ਮਤਲਬ ਟਰੈਕਟਰ ਲੈ ਕੇ ਆਏ ਹੋਏ ਆ। ਵੈਸੇ ਤਾਂ ਤਕਰੀਬਨ ਇਹਨਾਂ ਦਾ ਛੇਤੀ ਲੋੜ ਨਹੀਂ ਪੈਂਦੀ ਹੈਗੀ ਡੈਮੋ ਦੀ, ਕਿਉਂਕਿ ਆਇਆ ਵੀ ਟਰੈਕਟਰ ਹੁਣ ਚਲੋ ਵਧੀਆ ਸੇਲ ਕਰੇ ਹੋਏ ਆ ਹਨਾ, ਤੇ ਚੱਲਦੇ ਆ ਵਧੀਆ ਰਿਸਪੌਂਸ ਆ।
ਹਾਂਜੀ, ਟਰੈਕਟਰ ਰੂਟ ਚਲਾਉਣ ਨੂੰ ਵਧੀਆ ਸਮੂਥ ਨੇ ਟਰੈਕਟਰ, ਵਧੀਆ ਜ਼ੋਰ ਜ਼ੋਰ ਚੰਗਾ ਮਾਰਦੇ ਆ।
ਹਾਂ ਹਾਂ ਵੀ ਯਾਨੀ ਹਾਂ ਜ਼ੋਰ ਜ਼ੋਰ ਨੂੰ ਤਗੜਾ ਵਧੀਆ। ਹੁਣ ਜਿੱਦਾਂ ਸਾਨੂੰ ਤਾਂ ਕੰਪਨੀ ਦੇ ਹਿਸਾਬ ਕਿਤਾਬ ਨਾਲ ਜਿੱਦਾਂ ਚੱਲਣਾ ਪੈਂਦਾ, ਹੁਣ ਜਿਵੇਂ ਰੋਟਾਵੇਟਰ ਪਾਇਆ ਸੀ 10 ਫੁੱਟਾ, 8 ਫੁੱਟਾ ਪਾਇਆ ਵਾ, ਹੁਣ ਆਪ ਇਹਨੂੰ 10 ਫੁੱਟਾ ਵੀ ਪਾ ਲਈ ਤਾਂ ਤਾਂ ਵੀ ਕੋਈ ਪਰਵਾਹ ਨਹੀਂ ਹੈਗੀ।
ਹਾਂਜੀ
ਹੈਂ, ਰੋਟਾਵੇਟਰ ਵੀ ਵਧੀਆ ਠੀਕ ਆ ਚਲਾਈ ਜਾਂਦਾ।
ਹਾਂਜੀ
ਤੇ ਬਾਕੀ ਕਲਟੀਵੇਟਰ ਆਪਾਂ ਪਾਏ ਆ, ਹਲ ਪਾਏ ਹੋਏ ਆ 254 ਪਿੱਛੇ ਪਾਏ ਹੋਏ ਆ, 15 ਕਲਟੀਵੇਟਰ ਪਾਏ ਹੋਏ ਆ, ਠੀਕ ਆ।
ਹਾਂਜੀ
ਉਹ ਵੀ ਮਤਲਬ ਕਿ 15 ਹਲਾਂ ਤੇ ਵਧੀਆ ਚੱਲਦਾ ਵਾ।
ਹਾਂਜੀ
ਬਾਕੀ ਆਪਣੇ ਵੀਡੀਓ ਤੇ ਬਣਾਵਾਂਗੇ ਜਿਹੜੀ ਮਤਲਬ ਕਿ ਉਹ ਚਲੋ ਸਾਰੇ ਵੇਖ ਲੈਣਗੇ ਚੱਲਦੇ ਵੀ ਹਨਾ, ਕਿਵੇਂ ਵੀ ਹਾਂ ਕਿਵੇਂ ਚੱਲਦੇ ਟਰੈਕਟਰ।
ਹਾਂਜੀ ਹਾਂਜੀ, ਚੱਲਦੀ ਦੇਖਣਗੇ। ਤੇ ਇਹ ਟਰੈਕਟਰ ਕਿੰਨੀ ਕਿੰਨੀ ਪਾਵਰ ਚ ਟਰੈਕਟਰ ਦੋਨੇ ਵੀਰੇ?
ਇਹ ਵੀਰੇ 254 ਵੀ ਮਤਲਬ ਕਿ 50 HP ਦੇ ਵਿੱਚ ਹੀ RC ਤੇ ਆਉਂਦਾ ਵਾ, ਤੇ ਜਿਹੜਾ 9500 ਆਪਣਾ 4 ਵੀਲ ਆ, ਇਹ ਵੀ 50 HP ਦੇ ਵਿੱਚ ਹੀ ਤਕਰੀਬਨ ਆਉਂਦਾ ਵਾ ਉਹਦੇ 'ਤੇ।
ਹਾਂਜੀ ਹਾਂਜੀ,
254 ਇਹ ਆਪਣਾ ਹੈਗਾ ਤਿੰਨ ਸਿਲੰਡਰ ਹੈ ਇਹ,
ਇਹ ਵੀ 50 ਜੀ ਆਉਂਦਾ,
ਹਾਂਜੀ ਹਾਂਜੀ, ਤਿੰਨ ਹੈਗੇ, ਦੋਨੇ ਹੀ ਤਿੰਨ ਸਿਲੰਡਰ ਨੇ।
ਤਿੰਨ ਸਿਲੰਡਰ ਹੈ ਨਾ? ਅੱਛਾ, ਦੋਨੇ ਤਿੰਨ ਸਿਲੰਡਰ ਆ, ਠੀਕ ਹੈ।
ਹਾਂ, 254 ਵੀ ਤਿੰਨ ਸਿਲੰਡਰ ਆ
ਦੋਨੇ ਹੀ ਨੇ ਇਹ।
254 ਤੇ ਇਹ
ਤੇ 9500,
ਇਦੋਂ ਵੱਡਾ ਵੀ ਤਿੰਨ ਹੀ ਸਿਲੰਡਰ, ਇਹ ਤਿੰਨ ਹੀ ਸਿਲੰਡਰ ਆਉਂਦੇ ਆ ਇਹਨਾਂ ਦੇ
ਵੱਡਾ ਵੀ, ਹਾਂ, ਠੀਕ ਹੈ।
ਹਾਂ 9500 ਵੀ ਤਿੰਨ ਸਿਲੰਡਰ ਹੀ ਆ।
ਟਰੈਕਟਰ ਦੇ, ਤਿੰਨ ਹੀ ਸਿਲੰਡਰ।
ਹਾਂ, ਹਲ ਦਾ ਇਹਦੇ ਮਗਰ ਮੈਂ ਕਹਿੰਦਾ 15 ਪਾਏ ਆਪਣਾ 254 ਦੇ ਮਗਰ, ਹਨਾ?
ਯਾਨੀ ਹੁਣ ਹਾਂ ਹਾਂ ਵੀਰੇ, 15 ਹਲ ਪਾਏ ਹੋਏ ਆ, 15 ਕਲਟੀਵੇਟਰ ਉਹਦੇ ਮਗਰ।
ਹਾਂ, ਖਿਚਾਈ ਦਾ ਠੀਕ ਹੈ ਵੈਸੇ, ਖਿਚਾਈ ਨਹੀਂ ਮਾੜੀ ਹੈਗੀ ਖਿਚਾਈ ਦਾ।
ਹਾਂ ਬਾਕੀ ਆਏ ਆ 4 ਵੀਲ ਦਾ ਤਾਂ ਫੇਰ ਹੀ ਹੁੰਦਾ, 4 ਵੀਲ ਆਪਾਂ ਟਰੈਕਟਰ ਲੈਣ ਦਾ ਮੇਨ ਮਕਸਦ ਇਹੀ ਹੁੰਦਾ ਜਿਹੜਾ ਕਿ ਮਤਲਬ ਕਿ 2 ਵੀਲ ਦੀ ਮਤਲਬ ਕਿ ਟਰੈਕਟਰ ਨਾਲੋਂ ਜ਼ੋਰ ਵੱਧ ਮਾਰਦਾ।
ਆ ਹਾਂ, ਠੀਕ ਹੈ।
ਹੁਣ ਜੇ ਆਹੀ ਟਰੈਕਟਰ ਮਤਲਬ ਕਿ 2 ਵੀਲ ਹੋਵੇ, 13 ਹਲ ਜਿਵੇਂ ਕਹਿ ਦਈਏ ਵੀ 13 ਹਲ ਠੀਕ ਆ ਵੀ ਉਹ 13 ਹਨਾ ਚਲਾਈ ਜਾਊਗਾ।
ਹਾਂ ਹਾਂ ਹਾਂ, ਠੀਕ ਹੈ।
ਹੁਣ ਇਹਦੇ ਚਾਰੇ ਟਾਇਰ ਘੁੰਮਦੇ ਆ, ਖਿਚਾਈ ਚਾਰੇ ਕਰਦੇ ਨੇ, ਵੀ ਤਾਂ ਕਰਕੇ ਇਹਨੂੰ 15 ਵੀ ਹਲ ਪਾਏ ਹੋਏ ਤਾਂ ਵੀ ਕੋਈ ਇਹਦੇ ਲਈ ਵੱਡੀ ਗੱਲ ਨਹੀਂ ਕੋਈ।
ਹਾਂ, ਠੀਕ ਹੈ। ਠੀਕ ਹੈ।
ਠੀਕ ਆ, ਉਹ ਤੇ ਵੀ ਵਧੀਆ ਚਲਾਈ।
ਨਹੀਂ, ਟਰੈਕਟਰ ਵੀ ਇਹਨਾਂ ਨੇ ਸੋਹਣਾ ਬਣਾਇਆ ਵੈਸੇ।
ਹਾਂ, ਟਰੈਕਟਰ ਦੀ ਆਪਾਂ ਦੋਨਾਂ ਦੀ ਗੱਲ ਕਰੀਏ, ਲੁੱਕ ਦੋਨਾਂ ਦੀ ਉਹੀ ਆ।
ਹਾਂ, ਟਰੈਕਟਰ ਵੀ ਵੈਸੇ ਜੱਚਦਾ ਵਾ, ਵੈਸੇ ਇੰਨਾ ਮਾੜਾ ਹੈ, ਸੋਹਣਾ ਲੱਕ ਸੋਹਣੀ ਬਣਾਈ ਹੈਗੀ ਇਹਨਾਂ ਨੇ।
ਹਾਂ, ਇਹ ਜਾਣੀ ਜਿਹੜੀ ਇਹ ਲੁੱਕ ਆ, ਇਹਨੂੰ ਸਮਾਰਟ ਕਹਿ ਦਿੰਦੇ ਆ, ਸਮਾਰਟ ਲੁੱਕ ਦੇ ਵਿੱਚ।
ਸਮਾਰਟ ਲੁੱਕ ਆ ਜਾਂਦੀ।
ਜਿਵੇਂ ਆਹ ਆਪਣਾ, ਹਾਂ, ਜਿਵੇਂ ਆ 9500 ਆ, ਸਮਾਰਟ ਕਹਿ ਦਿੰਦੇ ਆ ਇਹਨੂੰ, ਸਮਾਰਟ 9500।
ਹਾਂ, ਜਿਵੇਂ ਮਰਗਾੜ ਇਹਨਾਂ ਨੇ ਨੀਵੇਂ ਕਰ ਲਏ ਆਪਣੇ, ਹਨਾ। ਹਾਂ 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 ਹਾਂ।
ਉਹ 254 ਆ ਜਾਂਦਾ, ਉਹ ਡਾਇਨਾ ਸਮਾਰਟ ਆ ਜਾਂਦਾ।
ਠੀਕ ਹੈ।
ਡਾਇਨਾ ਮਤਲਬ ਕਿ ਇਹਨਾਂ ਦੇ ਇੱਕ ਇੱਕ ਮਾਡਲ ਆ, ਜਿਵੇਂ ਡਾਇਨਾ ਟਰੈਕ ਹੋ ਗਿਆ।
ਮਾਡਲ, ਹਾਂ ਹਾਂ
ਨਾਮ ਦਿੱਤੇ ਹੋਇਆ ਇਹਨਾਂ ਨੂੰ।
ਇਹਨਾਂ ਦੇ ਵਿੱਚ ਇਹ, ਹਾਂ ਵੀ ਇਹ ਡਾਇਨਾ ਜਿਹੜੇ ਮਾਡਲ ਨੇ, ਇਹਨਾਂ ਦੇ ਵਿੱਚ 3 ਸਪੀਡ ਮਿਲੂਗਾ ਟਰੈਕਟਰ ਤੁਹਾਨੂੰ।
ਹਾਂ। ਠੀਕ ਹੈ।
ਹਾਂ, ਸ਼ਟਲ ਗੇਅਰ ਦੇ ਵਿੱਚ ਮਿਲੂਗਾ, ਉਹ ਤੇ ਇੱਕ ਗੇਅਰ ਤੋਂ ਹੀ ਅੱਗੇ, ਉਹ ਤੋਂ ਹੀ ਪਿੱਛੇ, ਹਨਾ।
ਹਾਂ ਹਾਂ।
ਬਾਕੀ ਗੇਅਰਾਂ 'ਚ ਪੀਟੀਓ ਵਗੈਰਾ ਚਾਰ ਤਰ੍ਹਾਂ ਦੀ ਕੁਆਟਰਾ ਪੀਟੀਓ ਮਿਲੂਗੀ।
ਠੀਕ ਹੈ।
ਲਾਈਵ ਜਿਵੇਂ ਚੱਲਦੀ ਆ, ਰਿਵਰਸ ਚੱਲਦੀ ਆ, ਹਾਂ, ਗਰਾਊਂਡ ਚੱਲਦੀ ਆ, ਤੇ ਚੌਥੀ ਜਿਹੜੀ ਗੇਅਰਾਂ 'ਚ ਚੱਲਦੀ ਆ, ਉਹ ਗੇਅਰਾਂ 'ਚ ਪੀਟੀਓ ਵਗੈਰਾ ਹੋ ਗਈ, ਡਿਸਟ੍ਰੀਬਿਊਟਰ ਹੋ ਗਿਆ ਡਬਲ।
ਬੈਕ, ਹਾਂ। ਗਰਾਊਂਡ, ਹਾਂ ਹਾਂ। ਠੀਕ ਹੈ।
ਹਾਂ, ਇਹ ਕਰਾਰੋ ਦੇ ਮਤਲਬ ਕਿ ਇਹਨੂੰ ਲੱਗਿਆ ਹੋਇਆ ਵਾ ਹਿੱਸਾ, ਫਰੰਟ ਜਿਹੜਾ ਹਿੱਸਾ ਨਾ, ਕਰਾਰੋ ਦਾ ਵਾ ਇਹਨੂੰ।
ਹਾਂ ਹਾਂ। ਠੀਕ।
ਜਿਵੇਂ ਆਪਾਂ ਕੱਦੂ ਕੁੱਦੂ ਦੇ ਵਿੱਚ ਚਲਾਉਂਦੇ ਆ ਟਰੈਕਟਰ, ਇਹ ਮਤਲਬ ਕਿ ਸੀਲਾਂ ਵਗੈਰਾ ਮਤਲਬ ਕਿ ਠੀਕ ਆ, ਸਾਰਾ ਕੁਛ ਵਧੀਆ ਵਾ, ਇਹ 'ਚ ਪਾਣੀ ਨਹੀਂ ਪੈਂਦਾ, ਮੇਨ ਗੱਲ ਹਿੱਸੇ 'ਚ।
ਹਾਂ ਹਾਂ। ਠੀਕ ਹੈ। ਹੂੰ।
ਮੂਹਰਲਾ ਵੀ ਹਿੱਸਾ, ਮਗਰਲਾ ਵੀ।
ਹਾਂ
ਜਿਵੇਂ ਆਪਾਂ ਅੱਗੇ ਕੱਦੂ ਕਰਾ ਕੇ ਟਰੈਕਟਰ ਬਾਅਦ ਚ ਕਹਿਣਾ ਵੀ ਚੱਕੇ ਗਰੀਸ ਕਰਾ ਲਈਏ ਇਹਦੇ, ਇੱਦਾਂ ਵਾ, ਇਹਦੇ ਮੂਹਰਲੇ ਜਾਂ ਮਗਰਲੇ ਗਰੀਸ ਨਹੀਂ ਹੁੰਦੀ।
ਹਾਂ ਹਾਂ। ਇਹਦੀ ਕੀਮਤ ਕਿੰਨੀ ਹੈ ਇਹਦੀ? 200।
ਇਹ ਜੀ 254 ਜਿਹੜਾ ਫੋਰ ਵੀਲ ਜਿਵੇਂ ਖੜਾ ਵਾ, ਇਹਦੀ ਹੈਗੀ ਆ ਕੀਮਤ 10.5, ਤੇ ਜਿਹੜਾ 9500 ਆ, ਇਹਦੀ ਲੱਖ ਰੁਪਈਆ ਵੱਧ ਆ ਇਹਦੇ ਨਾਲੋਂ, ਉਹ ਆ ਜਾਂਦਾ ਵਾ 11.5 ਨੂੰ।
ਹਾਂ। ਠੀਕ ਹੈ। ਅੱਛਾ। 11.5।
ਹਾਂਜੀ ਹਾਂਜੀ।
ਤੇ ਇਹਨਾਂ ਤੋਂ ਬਿਨਾਂ ਕਰੀ ਹੋਰ ਕਿਹੜੇ ਕਿਹੜੇ ਆਪਣੇ ਕੋਲੇ?
ਬਾਕੀ ਯਾਨੀ ਇਹ ਪ੍ਰਾਈਜ਼
ਇਹਨਾਂ ਦੋਨਾਂ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਟਰੈਕਟਰ ਆ?
ਇਹਨਾਂ ਤੋਂ ਬਿਨਾਂ ਆਪਣੇ ਕੋਲੇ ਸਾਰੇ ਹੀ ਨੇ ਟਰੈਕਟਰ ਦਾ,
241,
ਹਾਂ।
ਜਿਹੜਾ ਮਰਜ਼ੀ ਮਿਲ ਲੈਣਾ ਹੋਵੇ ਮੈਸੀ ਦਾ ਮਾਡਲ, ਮਤਲਬ ਕਿ ਸਾਰੇ ਮਿਲ ਜਾਂਦੇ, ਛੋਟੇ ਤੋਂ ਲੈ ਕੇ ਵੱਡੇ ਤੱਕ। ਹਜੇ ਤੱਕ ਯਾਨੀ ਕਿ ਆਪਣੇ ਕੋਲੇ ਵੱਡੇ ਟਰੈਕਟਰਾਂ ਤੱਕ ਇਹ 9500 ਹੋ ਗਿਆ, ਇੱਕ 9563 ਹੋ ਗਿਆ, ਇਹਦੇ ਉੱਪਰ ਦੀ ਆਉਂਦਾ CRD।
95 63, ਹਾਂ CRD, ਉਹ ਮੇਰਾ 65 ਚ ਆਉਂਦਾ ਨਾ, 63 65 ਚ ਆਉਂਦਾ ਨਾ ਉਹ।
ਜਿਵੇਂ ਜਿਵੇਂ ਅੱਜ ਕੱਲ੍ਹ, ਹਾਂ, ਉਹ ਆਉਂਦਾ 63 ਕੈਟਾਗਰੀ ਆ, ਉਹਦੀ 60 ਚ RC ਆਉਂਦੀ ਆ।
ਓਕੇ।
ਜਿਵੇਂ ਅੱਜ ਕੱਲ੍ਹ ਹੁਣ ਕਈਆਂ ਨੇ ਗਰੁੱਪ ਵਾਲੀਆਂ ਸਬਸਿਡੀਆਂ ਭਰਾਈਆਂ ਹੋਈਆਂ ਵਾ, ਜਿਨ੍ਹਾਂ 'ਚ ਟਰੈਕਟਰ ਵੀ ਆ, ਇੰਪਲੀਮੈਂਟ ਵੀ ਆ, ਟਰੈਕਟਰ ਵੀ ਆ, ਅਤੇ ਉਹਦੇ 'ਚ ਇਹ ਆ ਵੀ ਮਤਲਬ ਕਿ ਉਹ ਆਪਣਾ ਸਬਸਿਡੀ 'ਚ ਵੀ ਆਉਂਦਾ ਵਾ, ਜਿਹੜੀ ਆਪਾਂ ਇੱਥੇ ਆਪਣੇ ਪਿੰਡ ਦੀ ਉਹਨੇ ਵੀ ਭਰੀ ਆ ਜਿਵੇਂ ਦੀਪੇ ਨੇ, ਹਾਂ, ਵੀ ਉਹਨੇ ਜਿਵੇਂ ਟਰੈਕਟਰ ਆ ਨਾਲ ਇੰਪਲੀਮੈਂਟ ਵੀ ਲੈਣੇ ਆ, ਹੈ ਨਾ, ਅਤੇ ਉਹਦਾ ਮਤਲਬ ਇਹ ਆ ਵੀ ਉਹ CRD ਆ, ਉਹ ਕੈਟਾਗਰੀ ਦੇ ਵਿੱਚ ਆਉਂਦੇ ਆ।
ਦੀਪੇ ਨੇ ਭਰੀ ਹੋਈ ਆ। ਤੇ ਬੁਕਿੰਗ ਦਾ ਕੀ ਸੀਨ ਆ ਆਪਣੇ ਕੋਲੇ ਬਈ? ਬੁੱਕ ਦਾ ਵੀ ਟਰੈਕਟਰ ਮਤਲਬ ਅੱਜ ਆਪਾਂ ਬੁੱਕ ਕਰਾ ਲਈਏ, ਸਵੇਰੇ ਸਵੇਰੇ ਮਿਲ ਜਾਣਗੇ?
ਬੁਕਿੰਗ ਦਾ ਤਾਂ ਆਪਣੇ ਚੱਲੀ ਜਾਂਦਾ ਵਾ। ਹਾਂ, ਬਸ ਟਰੈਕਟਰ ਹੁੰਦਾ ਤਾਂ ਆਪਣੇ ਕੋਲੇ ਨਾਲ ਦੀ ਨਾਲ ਹੀ ਦੇ ਦਿੰਦੇ ਆ ਆਪਾਂ।
ਓਕੇ।
ਅਤੇ ਬਾਕੀ ਜੇ ਕਿਸੇ ਨੇ, ਹਾਂ, ਜੇ ਕਿਸੇ ਨੇ ਲੋਨ ਵਗੈਰਾ ਕਰਾਉਣਾ ਹੁੰਦਾ ਉਹ,
ਚਲੋ ਕਾਗਜ਼ ਪੱਤਰ ਜਿਹਦੇ ਵੀ ਮਾੜਾ ਵਾ,
ਬੈਂਕ ਤੋਂ ਆਪ ਜਿਵੇਂ ਆਪਾਂ ਲੋਨ ਲਾਨ ਕਰਾਉਣਾ, ਉਹ ਫਿਰ ਹਿਸਾਬ ਹੁੰਦਾ ਹਨਾ।
ਹਾਂਜੀ ਹਾਂਜੀ, ਜਿਵੇਂ ਲੋਨ ਕਰਾਉਣਾ ਹੁੰਦਾ ਉਹਦੇ 'ਚ ਇਹ ਹੁੰਦਾ ਵੀ ਚਲੋ ਜਿਵੇਂ ਮਤਲਬ ਕਿਸੇ ਦਾ ਕਈ ਵਾਰੀ ਕੋਈ ਮਾੜਾ ਮੋਟਾ ਸਿਬਲ
ਉਹ ਤਾਂ ਦੋ ਚਾਰ
ਹਾਂ ਹਾਂ,
ਸੁਬਲ ਖਰਾਬ ਆ ਜਾਂ ਕੁਛ ਆ, ਜੇ ਕੋਈ ਉਹੋ ਜਿਹੀ ਗੱਲ ਹੋਵੇ ਫਿਰ ਅਗਲੇ ਨੂੰ ਕਹਿ ਦਈਦਾ ਵੀ ਚੈੱਕ ਕਰ ਲਈਏ, ਕੱਲ੍ਹ ਨੂੰ ਕੋਈ ਗੱਲਬਾਤ ਦਿੱਕਤ ਆ ਜੇ ਕੋਈ ਪਰੇਸ਼ਾਨੀ ਅਤੇ ਉਹਦੇ 'ਚ ਫਿਰ ਔਖਾ ਵਾ ਹੈ ਨਾ, ਉਹਦੇ ਨਾਲ ਉਹ ਫਿਰ ਚੈੱਕ ਕਰਕੇ ਆਪਾਂ ਦਿੰਦੇ ਹਾਂ।
ਠੀਕ ਹੈ। ਹਾਂ, ਹੂੰ, ਠੀਕ ਹੈ।
ਅਤੇ ਬਾਕੀ ਨਹੀਂ ਤਾਂ ਆਪਣੇ ਤਕਰੀਬਨ ਸਾਰੇ ਵਧੀਆ ਹੀ ਨੇ, ਸਾਰਿਆਂ ਦਾ ਤਕਰੀਬਨ ਸਿਬਲ ਵਗੈਰਾ ਠੀਕ ਆ।
ਹਾਂ
ਤੇ ਆਪਣੀ ਵੀਰੇ ਲੋਕੇਸ਼ਨ ਬ੍ਰਾਂਚ ਦੀ?
ਲੋਕੇਸ਼ਨ ਵੀਰੇ ਆਪਣੀ ਉਹੀ ਜਗਰਾਉਂ ਮੇਨ, ਜਗਰਾਉਂ ਤੋਂ ਜਦੋਂ ਆਹ ਮੋਗਾ ਫਿਰੋਜ਼ਪੁਰ ਰੋਡ ਆ, ਉਹਦੇ ਉੱਤੇ ਰੋਡ ਦੇ ਉੱਤੇ ਹੀ ਆਪਣੀ ਏਜੰਸੀ ਖਾਲਸਾ ਟਰੈਕਟਰ ਦੇ ਨਾਂ 'ਤੇ ਆਪਣੀ।
ਹੂੰ ਓਕੇ।
ਅਤੇ ਮੇਨ ਆਪਣੀ ਡੀਲਰਸ਼ਿਪ ਉੱਥੇ ਹੀ ਆ, ਕੋਈ ਸਰਵਿਸ।
ਨੀਅਰ ਅਬਾਊਟ ਕੀ ਆ? ਨੀਅਰ ਅਬਾਊਟ ਕੀ ਆ? ਸ਼ੇਰਪੁਰ ਚੌਂਕ ਹੀ ਆ ਨਾ?
ਹਾਂ, ਸ਼ੇਰਪੁਰਾ ਚੌਂਕ ਹੀ ਕਹਿ ਦਿੰਦੇ ਆਪਾਂ।
ਹਾਂ, ਨੀਅਰ ਅਬਾਊਟ।
ਮੇਨ ਕੋਈ ਸਪੇਅਰ ਪਾਰਟ ਲੈਣਾ ਹੋਵੇ, ਕੋਈ ਟਰੈਕਟਰ ਲੈਣਾ ਵਾ, ਕੋਈ ਟਰੈਕਟਰ ਬਾਰੇ ਜਾਣਕਾਰੀ ਲੈਣੀ ਆ ਹੈ ਨਾ, ਜਾਂ ਕਿਸੇ ਨੇ ਡੈਮੋ ਲੈਣੀ ਆ, ਜਿਵੇਂ ਅੱਜ ਆਪਾਂ ਆਏ ਹੋਏ ਆ, ਤਾਂ ਆਪਾਂ ਜਾਣੀ ਸਾਰਾ ਕੁਛ ਹੀ ਕਰਦੇ ਆ, ਤਸੱਲੀ ਕਰਵਾਉਂਦੇ ਹਾਂ ਪਹਿਲਾਂ।
ਹੂੰ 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 ਹਾਂ, ਤਸੱਲੀ ਕਰਾ ਕੇ ਫਿਰ ਉਸ ਤੋਂ ਬਾਅਦ 'ਚ ਆਪਾਂ, ਹਾਂ,
ਹਾਂ, ਜਿਹਨੇ ਪਹਿਲਾਂ ਮਤਲਬ ਕਿ ਟਰੈਕਟਰ ਲੈਣਾ ਵੀ ਇੱਦਾਂ ਨਹੀਂ ਗਾ, ਜੇ ਕਿਸੇ ਕੋਈ ਕਹਿੰਦਾ ਵੀ ਮੇਰਾ ਮਨ 'ਚ ਆ ਯਾਰ ਵੀ ਧੜਕੂ ਜਿਹਾ ਜਿਵੇਂ ਕਹਿ ਦਿੰਦੇ ਆਪਾਂ ਵੀ ਯਾਰ ਚਲਾ ਕੇ ਦੇਖ ਲਈਏ ਆਪਾਂ, ਉਸ 'ਚ ਇੰਪਲੀਮੈਂਟ ਪਾ ਕੇ ਦੇਖ ਲਈਏ
ਆਹ ਆਪਦਾ ਚਲਾ ਕੇ ਦੇਖ ਲਵੇ ਬੰਦਾ, ਘੰਟਾ ਬਾਹ ਕੇ ਦੇਖੇ ਅਗਲਾ। ਹੂੰ
ਹਾਂ
ਵੀ ਜ਼ੋਰ ਜ਼ੋਰ ਕਿਵੇਂ ਮਾਰਦਾ, ਕੀ ਡੀਜ਼ਲ ਖਰਚਾ ਇਹਦਾ। ਅਤੇ ਕੋਈ ਆਹ ਡੈਮੋ ਵਾਲੇ ਟਰੈਕਟਰ ਨਹੀਂ ਗੇ ਵੈਸੇ ਜਿਹੜੇ ਮੈਂ ਲੈ ਕੇ ਆਇਆ, ਨਹੀਂ ਆਮ ਅੱਗੇ ਡੈਮੋ ਵਾਲੇ
ਹਾਂ।
ਇਹੀ ਆਪਾਂ ਨੂੰ ਮਿਲ ਜਾਣਾ।
ਵੀ ਰੱਖ ਰੱਖ ਵੀਰੇ, ਹਾਂ ਡੈਮੋ ਵਾਲੇ ਵੀ ਰੱਖ ਰੱਖ ਦੇਖ ਲਏ, ਡੈਮੋ ਵਾਲਿਆਂ ਦਾ ਫਿਰ ਕੋਈ ਨਾ ਕੋਈ ਤੇਲ ਤੂਲ ਵਧਾ ਲੈਂਦੇ ਜਾਂ ਕੁਛ ਕਰ ਲੈਂਦੇ ਆ।
ਡੈਮੋ ਵਾਲੇ ਜਾਣੇ ਵੱਖਰੇ ਹੁੰਦੇ ਕਈਆਂ ਕੋਲੇ, ਪਰ ਇਹ ਆਪਾਂ ਨੂੰ ਇਹੀ ਟਰੈਕਟਰ ਮਿਲਣਗੇ। ਹੂੰ
ਹੁਣ ਇਹ ਬ੍ਰੈਂਡ ਨਿਊ ਆ, ਜਿਵੇਂ ਹੈਗਾ ਕੰਪਨੀ ਫਿਟਡ ਉਵੇਂ ਹੀ ਆ ਸਾਰਾ।
ਆਹ ਵਾਹੀਂ ਟਰੈਕਟਰ ਦੇ ਦੇਣਾ ਆਪਾਂ ਇਹ।
ਹਾਂ, ਜਿਹੜਾ ਕੁਛ ਵੀ ਇੱਥੇ ਹੈਗਾ ਵਾ ਜਾਂ ਜਿਹੜਾ ਚਲਾ ਕੇ ਦਿਖਾਵਾਂਗੇ ਉਹੀ ਘਰੇ ਆ ਕੇ
ਆ ਜਾਓ ਜੀ, ਉਰੇ ਆ ਜਾਓ,
ਹੂੰ
ਮਤਲਬ ਕਿ ਅਗਲੇ ਦੇ ਉਵੇਂ ਹੀ ਨਿਕਲੂਗਾ।
ਆ ਜਾਓ, ਇੱਥੇ ਆ ਜਾਓ, ਆ ਜਾਓ, ਉਰੇ ਆ ਜਾਓ ਜੀ।
ਆ ਜਾਓ ਇੱਥੇ ਨੂੰ, ਇੱਥੇ ਨੂੰ ਬਹਿ ਜਾਓ, ਇੱਥੇ ਨੂੰ ਆ ਜਾਓ।
ਹਾਂ, ਇਹ ਚੀਜ਼ਾਂ ਆ ਜਾਂਦੀਆਂ।
ਤੇ ਕੰਟੈਕਟ ਨੰਬਰ ਵੀਰੇ ਆਪਣੇ ਦੇ ਦਿਓ।
ਮੋਬਾਇਲ ਨੰਬਰ ਮੇਰੇ ਹੈਗਾ 99683 05575, ਗੁਰਜੀਤ ਸਿੰਘ ਮੇਰਾ ਨਾਮ ਆ।
ਹਾਂਜੀ, ਰਿਪੀਟ ਕਰ।
ਅਤੇ ਬਾਕੀ ਸੇਲ ਦਾ ਇੱਥੇ ਮੈਂ ਸਾਰਾ ਦੇਖਦੇ ਹਾਂ ਆਪਾਂ।
ਹੂੰ
ਅਤੇ ਇੱਕ ਆਪਣੇ ਕੋਲ ਚਲੋ massey Ferguson ਦੀ ਏਜੰਸੀ ਆ ਹੈ ਨਾ, ਅਤੇ ਦੂਸਰਾ ਚਲੋ ਹਜੇ ਆਪਾਂ ਪਹਿਲਾਂ ਸ਼ਾਇਦ ਨਹੀਂ ਕਿਤੇ ਗੱਲ ਹੋਈ ਹੋਣੀ, ਹੁਣ ਜਾਣੀ ਆਪਾਂ ਇੱਕ ਫੀਲਡ ਕਿੰਗ ਦੀ ਇੰਪਲੀਮੈਂਟ ਦੀ ਵੀ ਏਜੰਸੀ ਲੈ ਲਈ।
ਹਾਂ, ਓਕੇ, ਉਹਦੇ ਨਾਲ ਆਪਾਂ ਟਾਈ ਅਪ ਕਰ ਲਿਆ।
ਹਾਂ, ਉਹਦੇ ਵੀ ਮਤਲਬ ਕਿ ਆਪਾਂ ਇੰਪਲੀਮੈਂਟ ਕੋਈ ਵੀ ਲੈ ਲਓ ਜਾਂ ਕੋਈ ਆਪਾਂ ਸਪੇਅਰ ਪਾਰਟ ਲੈਣਾ, ਹੁਣ ਸਪੇਅਰ ਪਾਰਟ ਵੀ ਮੰਗਾਇਆ, ਇੱਕ ਦੋ ਦਿਨ ਹੋ ਗਏ।
ਓਕੇ।
ਸਪੇਅਰ ਪਾਰਟ ਲੈਣਾ, ਕੋਈ ਹੋਰ ਪਲਾਓ ਲੈਣੇ ਆ, ਸੁਪਰ ਸੀਡਰ ਬੇਲਰ ਹੋ ਗਿਆ, ਸਾਰਾ ਕੁਛ ਹੀ ਹੁੰਦਾ ਫੀਲਡ ਕਿੰਗ ਦਾ। ਵਧੀਆ ਕੰਪਨੀ ਆ ਉਹ ਵੀ।
ਯਾਨੀ ਕਿ ਹਾਲ ਵਗੈਰਾ, ਹੈਰੋਂ ਵਗੈਰਾ, ਠੀਕ ਹੈ, ਰੋਟਾਵੇਟਰ ਵਗੈਰਾ ਸਾਰੇ ਹੀ ਆਉਂਦੇ ਉਹਨਾਂ ਦੇ।
ਹਾਂ, ਵਧੀਆ ਹਲ ਨੇ, ਸ਼ੁੱਧ ਆ, ਰੋਟਾਵੇਟਰ ਵੀ ਵਧੀਆ ਵਾ। ਹਾਂ, ਹਰੇਕ ਜਾਣੀ ਕਿ ਕੰਪਨੀ ਨੇ ਆਪਣੀ ਆਪਣੀ ਤਕਨੀਕ ਆ, ਅਤੇ ਅਸੀਂ ਵੀ ਦੇਖ ਦੂਖ ਕੇ ਸਾਰਾ ਜਿਵੇਂ ਕਹਿ ਦਈਏ ਫਿਰ ਇਹ ਮਤਲਬ ਕਿ ਕੰਪਨੀ ਕਰੀ ਆ ਵੀ ਠੀਕ ਆ।
ਹੂੰ ਹੂੰ
ਵੀ ਇਹ ਜਿਹੜੀ ਬਣਤਰ ਜਿਵੇਂ ਰੋਟਾਵੇਟਰ ਦੀ ਦਾ ਵਾ ਹੈ ਨਾ, ਕਿਤੇ ਨਾ ਕਿਤੇ ਜਾਣੀ ਚਲੋ ਅਗਲੀ ਵਾਰੀ ਕਿਤੇ ਕਰਾਂਗੇ ਆਪਾਂ ਉਹ ਇੰਪਲੀਮੈਂਟ ਪਾ ਕੇ ਨਾ ਨਵੇਂ ਵਿੱਚ,
14 28 ਦੇ ਆ ਇਹਦੇ। ਹਾਂ ਸਵਰਾਜ।
ਉਹ ਇੰਪਲੀਮੈਂਟ ਵੀ ਪਾ ਕੇ ਆਪਾਂ ਹੁਣ ਡੈਮੋ ਜਾਣੀ ਕਿ ਆਪਾਂ ਦੇਵਾਂਗੇ ਦਰਸ਼ਕ ਵੀਰਾਂ ਨੂੰ।
ਹਾਂ ਵੀ ਆਪਾਂ ਮਤਲਬ ਕਿ ਉਹਦੇ ਬਾਰੇ ਵੀ ਦੱਸਾਂਗੇ।
ਹਾਂ, ਇਹ 54।
ਮੇਨ ਯਾਨੀ ਗੱਲ ਇਹ ਆ ਵੀ ਚਲੋ ਡੀਲਰਸ਼ਿਪ 'ਤੇ ਜਿਹਨੇ ਵਿਜ਼ਿਟ ਕਰਨਾ ਵਾ, ਉਹ ਚਲੋ ਆਪਦਾ ਆ ਕੇ ਦੇਖਦਾ ਮਾਡਲ ਜਾਂ ਕੀ ਜਾਣਕਾਰੀ ਲੈਣੀ ਆ।
ਮੂਹਰਲੇ ਕਿੰਨੇ ਦੇ ਦੇਖੀ? 9 20 ਦੇ।
ਅਤੇ ਬਾਕੀ ਆਪਾਂ ਜਿਹੜੀਆਂ ਵੀਡੀਓ ਬਣਾਉਂਦੇ ਆ, ਇਹਨਾਂ 'ਤੇ ਵੀ ਜਾਣਕਾਰੀ ਇਹ ਆ ਵੀ ਬੰਦਾ ਘਰੇ ਬੈਠਾ ਹੀ,
ਸਵਰਾਜ ਵਾਲਾ, ਹਾਂ, 14 ਲਿਖਿਆ ਰੰਗ। ਹਾਂ।
ਹਾਂ, ਸਾਰਾ ਕੁਝ ਬੰਦਾ ਘਰ ਬੈਠੇ ਦੇਖ ਲੈਂਦਾ।
ਜਿਵੇਂ ਅੱਜ ਕੱਲ੍ਹ ਹੁਣ ਐਨ ਪੂਰੀ ਗਰਮੀ ਪੈ ਰਹੀ ਆ, ਬੰਦੇ ਹੁਣ ਕਈ ਵਾਰੀ ਬਾਹਰ ਨਿਕਲ ਕੇ ਨਹੀਂ ਰਾਜੀ, ਚਲੋ ਜਿਹੜਾ ਹੈਗਾ ਵੀ ਕੰਮ ਨੂੰ ਤਾਂ ਨਿਕਲਣਾ ਹੀ ਨਿਕਲਣਾ ਹੈ ਨਾ, ਅਤੇ ਘਰੇ ਬੰਦਾ ਬੈਠਾ ਹੀ ਮਤਲਬ ਕਿ ਚਲੋ ਦੇਖ ਲੈਂਦਾ ਵਾ।
ਹੂੰ। ਇਹ 254।
ਬਾਕੀ ਉਹਨਾਂ 'ਤੇ ਵੀ ਇੰਪਲੀਮੈਂਟ 'ਤੇ ਵੀ ਬਣਾਵਾਂਗੇ ਵੀਡੀਓ, ਦਿਖਾਵਾਂਗੇ ਵੀ, ਚੱਲਦੇ ਵੀ ਦਿਖਾਵਾਂਗੇ।
ਹਾਂ, ਉਹ ਵੀ ਆਪਾਂ ਬਣਾ ਕੇ ਦਿਖਾਵਾਂਗੇ, ਉਹ ਚੱਲਦੇ ਵੀ ਦਿਖਾਵਾਂਗੇ ਉਹ ਆਪਾਂ।
ਹਾਂ, ਅਤੇ ਬਾਕੀ ਆਏ ਆ ਵੀ ਜਿੱਦਾਂ ਜਿੱਦਾਂ ਦੀ ਡਿਮਾਂਡ ਆ, ਜਿਹੜੇ ਬੰਦੇ ਹੁਣ ਕਿਹੜੀ ਚੀਜ਼ ਨੂੰ ਪਸੰਦ ਕਰਦੇ ਆ ਜਾਂ ਕਿਹੜੀ ਚੀਜ਼ ਲੈਣੀ ਆ ਜਾਂ ਕੀ ਉਹਦੇ 'ਚ ਉਹਨਾਂ ਨੇ ਕੋਈ ਪੁੱਛਣਾ, ਜਾਣਕਾਰੀ ਲੈਣੀ ਆ, ਉਹ ਵੀ ਆਪਾਂ ਤੋਂ ਲੈ ਲੈਣਗੇ।
ਠੀਕ।
ਅਤੇ ਆਪਣਾ ਮੇਨ ਚਲੋ ਮਕਸਦ ਇਹੀ ਆ ਵੀ ਜਿੱਦਾਂ ਕੰਪਨੀ ਦੀ ਆ ਵੀ ਸਾਨੂੰ ਹੁੰਦੀ ਆ ਵੀ ਤੁਸੀਂ ਲਿਜਾ ਕੇ ਵੈਸੇ ਦਿਖਾਓ, ਮਤਲਬ ਕਿ ਪਿੰਡਾਂ 'ਚ ਕਿਸਾਨਾਂ ਨੂੰ ਦਿਖਾਓ ਵੀ ਆਪਣੇ ਕੀ ਮਤਲਬ ਕਿ ਟਰੈਕਟਰ ਦੇ ਵਿੱਚ, ਹਾਂ ਵੀ ਟਰੈਕਟਰਾਂ ਦੇ ਵਿੱਚ ਕੀ ਹੈਗਾ ਆਪਣੇ, ਕਿੱਦਾਂ ਦੇ ਨੇ, ਚੱਲਦੇ ਕਿੱਦਾਂ।
ਵੀ ਕਿਹੜੇ ਕਿਹੜੇ ਇੰਪਲੀਮੈਂਟਸ ਨੇ, ਕੀ ਕੀ ਟਰੈਕਟਰ, ਕਿਵੇਂ ਕੀ ਟਰੈਕਟਰ ਫਰਕ ਕਰਦੇ ਆ।
ਜਿੱਦਾਂ ਆਪਣੇ ਆ ਜਗਰਾਉਂ ਏਰੀਏ ਦੇ ਵਿੱਚ ਠੀਕ ਆ, ਵਧੀਆ ਸੇਲ ਵਧੀਆ ਵਾ ਮੈਸੀ ਦੀ।
ਹੂੰ, ਸੇਲ ਚੰਗੀ ਆ, ਚੰਗੀ ਸੇਲ ਆ ਆਪਣੇ।
ਹਾਂ, ਜਿੱਥੇ ਹੁਣ ਆਪਾਂ ਅੱਜ ਲੱਗੇ ਹੋਏ ਆ, ਹੁਣ ਆਪਾਂ ਜੇ ਇੱਥੇ ਨਾਲ ਦਾ ਪਿੰਡ ਦੀ ਗੱਲ ਕਰੀਏ, ਇੱਥੇ ਗੁਰੂਸਰ, ਇੱਥੇ ਜਾਣੀ ਕਿ ਬੰਦੇ ਬਹੁਤ ਪਸੰਦ ਕਰਦੇ ਆ ਮੈਸੀ ਨੂੰ।
ਹਾਂ, ਕਈ ਟਰੈਕਟਰ ਆਪਣੇ ਪਿੰਡ ਇੱਥੇ ਹੈਗੇ ਆ ਜਾਣੀ ਗੁਰੂਸਰ ਦੇ ਵਿੱਚ
ਹਾਂ, ਬਹੁਤ ਟਰੈਕਟਰ, ਪਿੰਡ ਹੈਗਾ ਛੋਟਾ ਹੀ ਇਹ, ਬੜਾ ਵੱਡਾ ਨਹੀਂ, ਪਰ ਲੇਕਿਨ ਟਰੈਕਟਰ ਕਾਫੀ ਦੇਖਣ ਨੂੰ ਮਿਲ ਜਾਂਦਾ।
ਟਰੈਕਟਰ ਕਾਫੀ ਆ ਮੈਸੀ ਟਰੈਕਟਰ ਇੱਥੇ।
ਹਾਂ, ਮੈਸੀ ਮਤਲਬ ਕਿ ਕਾਫੀ ਦੇਖਣ ਨੂੰ ਮਿਲਦੇ ਆ।
ਤੇ ਇਹ ਜਿਹੜੇ 254 ਦੇ ਟਾਇਰ ਇਹਨੂੰ 14 ਦੇ ਆਉਂਦੇ ਕਿ 16 ਦੇ? ਇਹਨੂੰ 14 ਦੇ ਆ ਨਾ ਇਹਨੂੰ।
ਇਹਨੂੰ 14 ਦੇ ਟਾਇਰ ਆਉਂਦੇ ਆ, 14 9 28 ਦੇ।
ਤੇ ਦੂਜਿਆਂ ਨੂੰ ਇਹਨੂੰ 95, ਇਹਨੂੰ ਆਉਂਦੇ ਆ 16 ਦੇ ਹਨਾ।
ਹਾਂ, 9500 ਨੂੰ 16 9 28 ਦੇ, ਮੂਹਰਲੇ 9 5 24 ਦੇ ਆ, ਇਹਦੇ 20 ਦੇ ਆ।
ਓਕੇ। ਓਕੇ।
ਹਾਂ, ਤੇ ਜਿਵੇਂ 9500 ਆ ਜਾਂਦਾ, ਵੈਸੇ ਦੇਖਣ ਨੂੰ ਜੇ ਕਹਦੇ ਇੱਕ RC ਤੇ HP same ਹੀ ਆਉਂਦੀ ਆ ਹਨਾ ਲਿਖੀ ਹੋਈ, ਪਰ ਇਹਦੇ 'ਚ ਜਾਣੀ ਕਿ ਜਿਹੜਾ ਮੇਨ ਗੱਲ ਆ, ਹਾਂ, ਇਹਦਾ ਮਤਲਬ ਕਿ ਥੋੜ੍ਹੀਆਂ ਜਿਹੀਆਂ ਚੀਜ਼ਾਂ ਪਲੱਸ ਨੇ ਪਾਵਰ ਵਧਾਉਣ ਵਾਲੀਆਂ।
ਹੂੰ, ਕਾਪੀ ਸੇਮ ਆਉਂਦੀ ਫਿਰ। ਇਹਦੀ ਟਾਰਕ ਵਗੈਰਾ ਦੀ ਫਰਕ ਪਾਇਆ ਪਿਆ। ਹੂੰ
ਪਲੱਸ ਮਤਲਬ ਕਿ ਇਹ ਆ ਜਾਂਦੀ ਹੈ, ਇਕੱਲੇ ਟਾਇਰ ਵੱਡੇ ਪਾਉਣ ਨਾਲ ਟਰੈਕਟਰ ਨਹੀਂ ਮਤਲਬ ਕਿ ਉਹ ਬਣ ਜਾਂਦਾ। ਹੁਣ ਜੇ ਇਹਦੇ ਮੈਂ 54 ਦੇ ਜੇ ਟਾਇਰ ਵੱਡੇ ਪਾ ਦੂੰਗਾ ਤਾਂ ਇਹ ਵੀ ਲੋਡ ਲਊਗਾ।
ਹੂੰ ਹੂੰ
ਹੁਣ ਇਹਦੇ ਵੱਡੇ ਟਾਇਰ ਪਾਏ ਆ, ਇਹਦੇ ਵਿੱਚ ਪਲੱਸ ਇਹ ਆ ਜਾਂਦਾ, ਜਿੱਦਾਂ ਟਰਬੋ ਲਾਤੀ, ਟਰਬੋ ਪਾਵਰ ਘੱਟੋ ਘੱਟ 5-6 HP turbo ਬਣਾਉਂਦੀ ਹੈ, ਪਾਵਰ ਕੱਢਦੀ ਆ।
ਹੂੰ।
ਉਹ ਵੀ ਲਈ ਫਿਰਦਾ ਇਹ।
ਅਤੇ ਬਾਕੀ ਜਿਹੜਾ ਰਹਿ ਗਿਆ ਮਤਲਬ ਕਿ ਪੰਪ ਚੇਂਜ ਕਰਤਾ ਆਪਣੇ। ਹੁਣ ਅੱਗੇ ਬੰਦੇ ਪੁਰਾਣਾ ਪਹਿਲਾਂ ਜਿਹਨਾਂ ਕੋਲ 9500 ਚੱਲਦਾ, ਹੁਣ ਰੂਟਰ ਪੰਪ ਤੋਂ ਕਈ ਪਹਿਲਾਂ ਰੂਟਰ ਪੰਪ 'ਚ ਆਉਂਦਾ ਸੀ, ਹੁਣ ਕਈ ਬੰਦਿਆਂ ਨੇ ਲਹਾ ਕੇ ਕਹਿੰਦੇ ਸੀਗੇ ਯਾਰ ਮੈਕੋ ਲਵਾਉਣਾ ਵਾ, ਵੀ ਰੂਟਰ ਦੇ ਵਿੱਚ ਥੋੜ੍ਹਾ ਜਿੱਦਾਂ ਪਾਣੀ ਪੂਣੀ ਵਾਲਾ ਤੇਲ ਪੈ ਜੇ ਕਿਤੇ, ਤਾਂ ਉਹ ਕੀ ਹੁੰਦਾ ਵਾ, ਉਹ ਰੂਟਰ ਛੇਤੀ ਵੱਢਿਆ ਜਾਂਦਾ ਵਾ, ਖਰਾਬ ਹੋ ਜਾਂਦਾ ਜਲਦੀ।
ਉਹ ਸਿੰਗਲ ਟੇਲ। ਆਹੋ ਹਾਂ।
ਇਹ 53 ਦਾ
ਹੁਣ ਇਹਦੇ ਵਿੱਚ ਕੀ ਆ, ਇਹਦੇ ਵਿੱਚ ਜਿਹੜਾ ਪੰਪ ਹੀ ਚੇਂਜ ਕਰਤਾ ਕੰਪਨੀ ਨੇ।
8-10।
ਮਾਈਕੋ ਪੰਪ ਲਾਤਾ, ਨਾਲ ਡਾਇਫਰੋਮ ਲਾਤੀ ਆ।
ਹੂੰ
ਤਕਰੀਬਨ ਪੰਪ ਜੇ ਆਪਾਂ ਕਹਿ ਦਈਏ ਜ਼ੋਰ ਦੇ ਮਾਮਲੇ 'ਚ ਗੱਲ ਕਰੀਏ, ਜ਼ੋਰ ਇਹ ਹੁਣ ਸਹੀ ਮਾਰਦਾ ਵਾ।
ਹੂੰ
ਹਾਂ, ਜੇ ਮੈਂ ਕਹਿੰਦਾ ਵੀ ਉਹ ਮੇਰਾ ਦੋ ਪਹਿਲਾਂ ਵਾਲਾ ਰੂਟਰ ਪੰਪ ਜ਼ੋਰ ਜ਼ਿਆਦਾ ਮਾਰਦਾ ਸੀ, ਇਹ ਘੱਟ ਮਾਰਦਾ, ਇਹ ਵੀ ਪੂਰਾ ਵਧੀਆ ਜ਼ੋਰ ਮਾਰਦਾ।
ਓਕੇ।
ਯਾਨੀ ਕੰਪਨੀ ਨੇ ਮਿਹਨਤ ਫੁੱਲ, ਜਿਵੇਂ ਕਹਿੰਦੇ ਇਹਦੇ 'ਤੇ ਕੰਮ ਫੁੱਲ ਫੁੱਲ ਕੰਮ ਕੀਤਾ ਇਹਦੇ 'ਤੇ।
ਯਾਨੀ ਕਿ ਕੰਪਨੀ ਰੋਜ਼ ਕੁਛ ਨਾ ਕੁਛ ਬਦਲਦੀ ਹੀ ਆ ਨਵੇਂ ਤੋਂ ਨਵਾਂ।
ਅਤੇ ਜਿਹੜੀ ਆਪਾਂ ਚੀਜ਼ ਕਹਿੰਦੇ ਹਾਂ ਤਕਰੀਬਨ ਅਗਲੇ ਦੇ ਹੁਣ ਜਿੰਨੇ ਕੁ ਟਰੈਕਟਰ ਸੇਲ ਕਰੇ ਆ 2025 'ਚ ਕਰੇ ਆ ਜ਼ਿਆਦਾ, ਕਿਉਂਕਿ 24 'ਚ ਤਾਂ ਇਹ ਲਾਂਚ ਕਰਿਆ ਸੀ, ਫਿਰ ਰੋਕ ਲਿਆ ਸੀਗਾ।
ਹੂੰ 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 ਹੂੰ
25 ਦੇ ਵਿੱਚ 25 ਮਾਰਕੇ 'ਚ ਦਿੱਤੇ ਆ ਸਾਰਿਆਂ ਨੂੰ ਟਰੈਕਟਰ। ਉਹਦੇ 'ਚ ਕੀ ਆ।
ਇਹ ਹੁਣ ਟੂ ਵੀਲ ਚ ਵੀ ਆਉਂਦਾ ਹਨਾ 9500 ਕੱਲਾ ਹਨਾ?
ਹਾਂ, 9500 ਟੂ ਵੀਲ ਵੀ ਆਉਂਦਾ ਵਾ, ਟੂ ਵੀਲ ਫੋਰ ਵੀਲ ਸਾਰੇ ਹੀ ਆਉਂਦਾ। ਇਹ 16 ਦੇ ਟਾਇਰਾਂ ਵਾਲੇ ਦਾ, ਇਹ ਵੱਡੇ ਦਾ, ਇਹ ਥੋੜ੍ਹਾ ਜਿਹਾ ਵੀ ਜਿਵੇਂ 60 HP ਦੇ ਕੰਮ ਲੈਣੇ ਆਪਾਂ, 60 HP ਤੱਕ ਕੰਮ ਸਾਰੇ ਆਪਾਂ ਲੈ ਸਕਦੇ ਆ ਇਹ ਤੋਂ।
ਹੂੰ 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 ਠੀਕ ਆ।
ਇਹਦਾ ਤੇਲ ਦਾ ਖਰਚਾ ਕਿੰਨਾ ਵੀਰ ਜੀ?
ਕਿਹੜਾ 9500 ਦਾ?
ਹਾਂ, 9500 ਦਾ।
9500 ਦਾ ਇਹਦਾ ਖਰਚਾ ਸਾਰਾ ਜਿਵੇਂ ਵੱਖਰਾ ਵੱਖਰਾ ਹੁੰਦਾ ਜੀ, ਜਿੱਦਾਂ ਆਪਾਂ ਹੁਣ ਵਹਾਈ ਕਰਦੇ ਆ, ਖੇਤ 'ਚ ਚੱਲਦਾ ਪਿਆ ਵਾ, ਇਹਦੇ 'ਚ ਹੁਣ ਮਤਲਬ ਕਿੱਲੇ ਦਾ ਹਿਸਾਬ ਹੁੰਦਾ, ਜਿਵੇਂ ਕਿੱਲੇ ਦਾ ਮਤਲਬ ਕਿ ਇਹਦਾ ਤੁਸੀਂ ਮੰਨ ਕੇ ਚੱਲੋ ਵੀ 1.75 ਲੀਟਰ ਖਰਚਾ ਇਹਦਾ ਕਿੱਲੇ ਦਾ ਵਹਾਈ 'ਤੇ।
ਹਾਂ, ਠੀਕ ਠੀਕ ਹੈ।
ਹਾਂਜੀ ਹਾਂਜੀ, ਦਾ ਵੀ ਹਾਂ
ਚੰਗਾ।
ਆਹੋ, 1.75 ਲੀਟਰ ਦੇ ਜਾਣੀ ਕਿ ਆਸ-ਪਾਸ ਹੀ ਇਹ ਖਾਂਦਾ, 1.75 ਦੇ ਆਸ ਇਹ ਖਾਂਦਾ।
ਹਾਂ, ਤਕਰੀਬਨ ਇੰਨਾ ਹੈਗਾ। ਬਾਕੀ 25 ਕੁਇੰਟਲ ਲਿਫਟ ਕਪੈਸਿਟੀ ਕਰਤੀ, ਪਹਿਲਾਂ 22 ਕੁਇੰਟਲ ਦੀ ਸੀਗੀ।
ਹੂੰ।
ਠੀਕ ਆ।
ਠੀਕ।
ਸਪੀਡਾਂ ਅੱਗੇ ਆਉਂਦੀਆਂ ਨਹੀਂ ਸੀ, ਅੱਗੇ ਹਾਈ ਲੋ ਹੀ ਆਉਂਦਾ ਸੀ, ਸ਼ਟਲ ਗੇਅਰ 'ਚ ਆਉਂਦਾ ਸੀਗਾ।
ਹਾਂ
ਹੁਣ ਸਪੀਡਾਂ ਕਰਤੀਆਂ, ਹੁਣ ABCD gear ਕਰਤਾ ਇਹਨੂੰ। ਜਿਵੇਂ ਆ ਉੱਪਰ ਗੇਅਰ ਲੱਗਿਆ ਹੈ, ਇਹਨੂੰ ਜਿਵੇਂ ਆਪਾਂ ਪੰਜਾਬ ਦੇ ਆਪਾਂ ਜਿਵੇਂ ਝੋਟਾ ਗੇਅਰ ਕਹਿ ਦਿੰਦੇ ਹਾਂ ਇਹਨੂੰ ਆਪਾਂ, ਇਹ ਉਹ ਆ।
ਹਾਂ। ਹੂੰ। ਉਹ ਠੀਕ।
ਹਾਂ, ਜਿਹਦਾ ਜ਼ਿਆਦਾ ਹੀ ਜ਼ੋਰ ਲਾਉਣਾ ਹੋਵੇ, ਬਾਹਲਾ ਜ਼ੋਰ ਲਵਾਉਣਾ ਹੋਵੇ ਤਾਂ ਉਹਨੂੰ ਅੱਗੇ ਨੂੰ ਕਰ ਲਓ ਉੱਪਰ।
ਤਾਂ ਕਰ ਲਓ, ਹਾਂ।
ਹਾਂ, ਉੱਤੇ ਮਤਲਬ ਐ ਆ ਵੀ ਦਬਦਾ ਨਹੀਂ ਉੱਤੇ।